ਅੱਜ ਆਪਾਂ ਬਣਾਵਾਂਗੇ ਕੱਚੇ ਅੰਬ ਦਾ ਸੁੱਕਾ ਅਚਾਰ ਸਿਰਫ ਦੋ ਚਮਚ ਤੇਲ ਦੇ ਵਿੱਚ। ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਹੈ। ਜਲਦੀ ਖਰਾਬ ਨਾ ਹੋਵੇ, ਇਹਦੇ ਲਈ ਤੁਸੀਂ ਕਿੰਨ੍ਹਾਂ ਗੱਲਾਂ ਦਾ ਧਿਆਨ ਰੱਖਣਾ ਹੈ, ਉਹ ਸਾਰੀਆਂ ਚੀਜ਼ਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸੂੰਗੀ। ਵੀਡੀਓ ਦੇ ਵਿੱਚ ਜਿਹੜੇ ਬਣੇ ਰਿਹਾ ਕਰੋ, ਵਿੱਚ ਸਕਿਪ ਨਾ ਕਰਿਆ ਕਰੋ, ਪੂਰੀ ਵੀਡੀਓ ਦੇਖਿਆ ਕਰੋ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ ਨਵੀਂ ਨਵੀਂ ਰੈਸਪੀਜ਼। ਨਵੀਂ ਰੈਸਪੀਜ਼ ਦੇਖਣ ਲਈ ਹੈ ਜਿਹੜਾ ਚੈਨਲ ਨੂੰ ਫੋਲੋ ਕਰ ਲਓ ਤੇ ਨਾਲ ਦੀ ਨਾਲ ਚੱਲਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਆ ਜਿਹੜਾ ਜ਼ਰੂਰ ਕਰ ਦਿਆ ਕਰੋ, ਬੈਲ ਆਈਕਨ ਦਬਾ ਲਿਆ ਕਰੋ ਤਾਂ ਕਿ ਸਭ ਤੋਂ ਪਹਿਲਾਂ ਵੀਡੀਓ ਤੁਹਾਡੇ ਕੋਲ ਪਹੁੰਚ ਸਕੇ ਤੇ ਰੈਸਪੀ ਆ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ।
ਕੱਚੇ ਅੰਬ ਦਾ ਅਚਾਰ ਬਣਾਉਣ ਲਈ ਮੈਂ ਜਿਹੜੇ ਅੰਬ ਲੈ ਲਏ ਆ, ਕੱਚੇ ਅੰਬ ਤੁਸੀਂ ਫਰੈਸ਼ ਅੰਬ ਲੈ ਲੈਣੇ ਆ ਤੇ ਇੱਦਾਂ ਦਬਣੇ ਨਹੀਂ ਚਾਹੀਦੇ ਹੈਗੇ। ਕੋਈ ਵੀ ਅੰਬ ਆ ਜਿਹੜਾ ਸੌਫਟ ਨਹੀਂ ਹੋਣਾ ਚਾਹੀਦਾ, ਪਿਲਪਿਲਾ ਜਿਹਾ ਨਹੀਂ ਹੋਣਾ ਚਾਹੀਦਾ। ਇਸ ਤਰ੍ਹਾਂ ਵਧੀਆ ਅੰਬ ਜਿਹੜੇ ਤੁਸੀਂ ਲੈਣੇ ਆ। ਇਹਨਾਂ ਨੂੰ ਚੰਗੀ ਤਰ੍ਹਾਂ ਧੋਣ ਤੋਂ ਬਾਅਦ ਆਪਾਂ ਜਿਹੜਾ ਕੱਟ ਲਵਾਂਗੇ। ਆਪਾਂ ਜਿਹੜਾ ਅੰਬ ਚੀਰਨ ਵਾਲਾ ਕਟਰ ਆਉਂਦਾ ਏ, ਉਹਦੇ ਨਾਲ ਇੱਕ ਇੱਕ ਕਰਕੇ ਸਾਰੇ ਅੰਬ ਆ ਜਿਹੜੇ ਉਹ ਕੱਟ ਲਵਾਂਗੇ। ਆਪਾਂ ਗੁਠਲੀਆਂ ਸਮੇਤ ਆ ਜਿਹੜੇ ਕੱਟੇ ਆ, ਤੁਸੀਂ ਬਿਨਾਂ ਗੁਠਲੀ ਤੋਂ ਵੀ ਆ ਜਿਹੜੇ ਅੰਬ ਰੱਖ ਸਕਦੇ ਹੋ। ਇਸ ਤਰ੍ਹਾਂ ਦੇ ਇਹਦੇ ਵਿੱਚ ਜਿਹੜੇ ਬੀਜ ਨੇਗੇ ਉਹ ਅਲੱਗ ਕਰ ਦੇਵਾਂਗੇ ਤੇ ਅੰਬ ਆ ਜਿਹੜੇ ਅਲੱਗ ਕਰ ਦੇਵਾਂਗੇ। ਜਿਹੜੇ ਜ਼ਿਆਦਾ ਦਬਦੇ ਸੀਗੇ, ਸੌਫਟ ਸੀਗੇ, ਉਹ ਪਾ ਜਿਹੜੇ ਵਿੱਚ ਨਹੀਂ ਪਾਏ ਹੈਗੇ, ਫਿਰ ਅਚਾਰ ਆ ਜਿਹੜਾ ਖਰਾਬ ਹੋ ਜਾਂਦਾ ਹੈ ਉਹਨਾਂ ਅੰਬਾਂ ਦਾ। ਧੁੱਪ ਦੇ ਵਿੱਚ ਆਪਾਂ ਇਹਨਾਂ ਨੂੰ ਸੁਕਾ ਲਵਾਂਗੇ। ਵੈਸੇ ਤਾਂ ਇੱਕ ਦਿਨ ਦੀ ਧੁੱਪ ਕਾਫੀ ਹੁੰਦੀ ਆ, ਪਰ ਆਪਾਂ ਨਾ ਤਿੰਨ ਚਾਰ ਦਿਨ ਲਈ ਸੁਕਾਵਾਂਗੇ, ਕਿਉਂਕਿ ਆਪਾਂ ਤੇਲ ਬਿਲਕੁਲ ਘੱਟ ਯੂਜ਼ ਕਰਨਾ ਹੈ, ਫਿਰ ਅੰਬ ਜਲਦੀ ਖਰਾਬ ਨਾ ਹੋਣ, ਇਸ ਇਸ ਲਈ ਆਪਾਂ ਇਹਨੂੰ ਜ਼ਿਆਦਾ ਧੁੱਪ ਆ ਜਿਹੜੀ ਉਹ ਦਿਖਾਉਣੀ ਆ। ਧੁੱਪ ਦੇ ਵਿੱਚ ਸੁਕਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਨੂਣ ਤੇ ਹਲਦੀ ਆ ਜਿਹੜੀ ਲਗਾ ਕੇ ਰੱਖ ਦੇਵਾਂਗੇ ਪੰਜ ਛੇ ਘੰਟੇ ਲਈ। ਇਸ ਤਰ੍ਹਾਂ ਪੰਜ ਛੇ ਘੰਟੇ ਤੋਂ ਬਾਅਦ ਆਪਣੇ ਕੋਲ ਇਸ ਤਰ੍ਹਾਂ ਇਹ ਅੰਬ ਆ ਜਿਹੜੇ ਬਣ ਕੇ ਤਿਆਰ ਹੋ ਗਏ ਆ। ਜ਼ਿਆਦਾ ਪਾਣੀ ਨਹੀਂ ਛੱਡਣਗੇ ਕਿਉਂਕਿ ਆਪਾਂ ਸੁਕਾ ਲਏ ਸੀਗੇ। ਦੂਜੀ ਸਾਈਡ ਤੇ ਆਪਾਂ ਮਸਾਲੇ ਆ ਜਿਹੜੇ ਉਹ ਦੇਖ ਲੈਂਦੇ ਆ। ਡੇਢ ਚਮਚ ਕਲੌਂਚੀ, ਦੋ ਚਮਚ ਆਪਾਂ ਜਿਹੜੀ ਮੇਥੀ ਦਾਣਾ ਲਿਆ ਏ, ਥੋੜ੍ਹੀ ਜਿਹੀ ਕਾਲੀ ਮਿਰਚ, ਸਵਾਦ ਅਨੁਸਾਰ ਲਾਲ ਮਿਰਚ, ਸਵਾਦ ਅਨੁਸਾਰ ਨੂਣ, ਹਲਦੀ ਲਈ ਆ ਇੱਕ ਚਮਚ, ਇੱਕ ਚਮਚ ਆਪਾਂ ਦੇਗੀ ਮਿਰਚ ਲਈ ਆ, ਦੋ ਚਮਚ ਮੈਂ ਜਿਹੜੀ ਸੌਂਫ ਲਈ ਆ, ਇੱਕ ਚਮਚ ਜੀਰਾ ਲਿਆ ਏ। ਇੰਨੇ ਕੁ ਅਚਾਰ ਵਾਸਤੇ ਆ ਜਿਹੜੇ ਕਾਫੀ ਆ। ਸੱਤ ਸੌ ਤੋਂ ਅੱਠ ਸੌ ਗ੍ਰਾਮ ਜਿਹੜੇ ਅੰਬ ਆਪਣੇ ਕੋਲ ਹੋਣਗੇ। ਇਹਦੇ ਵਿੱਚ ਆਪਾਂ ਦੋ ਚਮਚ ਸਰ੍ਹੋਂ ਦਾ ਤੇਲ ਆ ਜਿਹੜਾ ਗਰਮ ਕਰ ਲਵਾਂਗੇ। ਤੇਲ ਗਰਮ ਕਰਕੇ ਪਾਉਂਗੇ, ਅਚਾਰ ਜਲਦੀ ਖਰਾਬ ਨਹੀਂ ਹੁੰਦਾ। ਇੱਕ ਕੌਲੇ ਦੇ ਵਿੱਚ ਪਾ ਲਵਾਂਗੇ। ਹੱਥ ਤੁਹਾਡੇ ਬਿਲਕੁਲ ਸੁੱਕੇ ਹੋਣੇ ਚਾਹੀਦੇ ਆ ਜਦੋਂ ਤੁਸੀਂ ਅਚਾਰ ਪਾਉਣਾ ਹੈ, ਚਾਹੋ ਤੁਸੀਂ ਗਲਵਜ਼ ਵੀ ਆ ਜਿਹੜੇ ਉਹ ਵੀ ਚੜ੍ਹਾ ਸਕਦੇ ਹੋ। ਤੇ ਮਸਾਲੇ ਸਾਰੇ ਮਿਕਸ ਕਰ ਦੇਵਾਂਗੇ। ਜਿਹੜਾ ਆਪਾਂ ਤੇਲ ਸੀਗਾ ਉਹ ਇਹਦੇ ਵਿੱਚ ਜਦੋਂ ਕੋਸਾ ਜਿਹਾ ਹੋ ਗਿਆ, ਉਸ ਟਾਈਮ ਤੇ ਇਹਦੇ ਵਿੱਚ ਮਿਕਸ ਕਰ ਦੇਵਾਂਗੇ। ਤੁਸੀਂ ਚਮਚ ਦੀ ਹੈਲਪ ਦੇ ਨਾਲ, ਕੜਛੀ ਦੀ ਹੈਲਪ ਦੇ ਨਾਲ ਵੀ ਹੈ ਜਿਹੜਾ ਮਿਕਸ ਕਰ ਸਕਦੇ ਹੋ। ਬਿਲਕੁਲ ਘੱਟ ਤੇਲ ਦੇ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਅਚਾਰ ਬਣ ਕੇ ਤਿਆਰ ਹੁੰਦਾ ਹੈ ਤੇ ਖਰਾਬ ਵੀ ਜਲਦੀ ਨਹੀਂ ਹੁੰਦਾ ਹੈਗਾ। ਕਈਆਂ ਨੂੰ ਹੁੰਦਾ ਕਿ ਜ਼ਿਆਦਾ ਤੇਲ ਵਾਲਾ ਅਚਾਰ ਪਸੰਦ ਨਹੀਂ ਹੁੰਦਾ ਜਾਂ ਫਿਰ ਸੁੱਕਾ ਸੁੱਕਾ ਅਚਾਰ ਪਸੰਦ ਹੁੰਦਾ। ਪਹਿਲਾਂ ਜ਼ਿਆਦਾਤਰ ਇਸ ਤਰ੍ਹਾਂ ਹੀ ਸੁੱਕਾ ਜਿਹਾ ਅਚਾਰ ਆ ਜਿਹੜਾ ਬਣਾਇਆ ਜਾਂਦਾ ਸੀਗਾ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਤੁਸੀਂ ਦੋ ਤਿੰਨ ਦਿਨ ਆ ਜਿਹੜਾ ਧੁੱਪ ਦੇ ਵਿੱਚ ਰੱਖਦੇ ਰਹਿਣਾ ਹੈ ਤੇ ਵਿੱਚ ਵਿੱਚ ਜਿਹੜਾ ਹਿਲਾਉਂਦੇ ਰਹਿਣਾ ਹੈ ਤੇ ਸੁੱਕੇ ਚਮਚ ਦੇ ਨਾਲ ਹੀ ਤੁਸੀਂ ਇਹਨੂੰ ਜਿਹੜਾ ਹਿਲਾਉਣਾ ਹੈ ਤੇ ਪਾਣੀ ਬਿਲਕੁਲ ਨਹੀਂ ਲੱਗਣ ਦੇਣਾ। ਜਿਹੜੇ ਭਾਂਡੇ ਦੇ ਵਿੱਚ ਰੱਖਣਾ ਹੈ ਉਹ ਵੀ ਬਿਲਕੁਲ ਸੁੱਕਾ ਹੋਣਾ ਚਾਹੀਦਾ ਹੈ ਤੇ ਦੋ ਤਿੰਨ ਦਿਨ ਦੀ ਧੁੱਪ ਦਿਖਾਉਣੀ ਆ। ਇੱਕ ਹਫ਼ਤੇ ਬਾਅਦ ਤੁਹਾਡਾ ਅਚਾਰ ਆ ਜਿਹੜਾ ਬਿਲਕੁਲ ਬਣ ਕੇ ਤਿਆਰ ਹੋ ਜਾਊਗਾ।
ਇਸ ਤਰ੍ਹਾਂ ਇਹ ਅਚਾਰ ਆ ਜਿਹੜਾ ਬਿਲਕੁਲ ਬਣ ਕੇ ਤਿਆਰ ਹੋ ਜਾਊਗਾ। ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਹੈ ਤੇ ਸਮਾਨ ਵੀ ਬਿਲਕੁਲ ਆਪਾਂ ਬਹੁਤ ਘੱਟ ਪਾਇਆ ਤੇ ਤੇਲ ਵੀ ਹੈ ਜਿਹੜਾ ਆਪਣਾ ਘੱਟ ਲੱਗਿਆ ਹੈ। ਜੇ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰ ਦਿਆ ਕਰੋ। ਮਿਲਾਂਗੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ। Thank you ਜੀ।